ਮਹਾਨ ਸਾਲਾਨਾ ਸਮਾਗਮ ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਦੀ ਯਾਦ ਵਿੱਚ 350 ਸਾਲਾ ਸ਼ਤਾਬਦੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਨੂੰ ਸਮਰਪਿਤ ਆਨੰਦ ਮਾਣ ਰਹੇ ਹੋ। ਲੰਬਾ ਸਮਾਂ ਦੇ ਸਮਾਗਮ, 26 ਦਿਨਾਂ ਦੇ ਸਮਾਗਮ, ਜਿਵੇਂ ਗੰਗਾ ਵਹਿ ਰਹੀ ਹੈ ਗਿਆਨ ਦੀ, ਨਾਮ ਦੀ, ਗੁਰਮਤਿ ਵਿਚਾਰਾਂ ਦੀ। ਗੰਗਾ ਵਹਿੰਦੀ ਦੇ ਵਿੱਚ ਮੈਨੂੰ ਵੀ ਗੁਰੂ ਸਾਹਿਬ ਜੀ ਦੀ ਕਿਰਪਾ, ਮਹਾਂਪੁਰਖਾਂ ਦੀਆਂ ਅਸੀਸਾਂ, ਤੁਹਾਡੇ ਪਿਆਰ ਦਾ ਸੁਨੇਹਾ। ਉਹ ਸਾਧ ਸੰਗਤ ਜੀ, ਇਹ ਸਮਾਂ ਮਿਲਿਆ ਝੋਲੀ ਭਰ ਕੇ ਮੂੰਹ ਚ ਪਾਉਣ ਦਾ। ਕੋਟਾਨ ਕੋਟ ਸ਼ੁਕਰ ਹੈ ਮਹਾਂਪੁਰਖਾਂ ਦਾ, ਆਪ ਸਭ ਸੰਗਤਾਂ ਦਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ। ਆਓ ਸਾਰੇ ਰਲ ਮਿਲ ਕੇ ਹਾਜ਼ਰੀਆਂ ਦੇ ਵਿੱਚ ਤਨ ਕਰਕੇ ਬੈਠੇ ਹੋ, ਮਨ ਕਰਕੇ ਵੀ ਜੁੜੀਏ, ਖਿਆਲਾਂ ਨੂੰ ਬਾਹਰ ਜਾਣ ਤੋਂ ਰੋਕੀਏ, ਸਤਿਗੁਰਾਂ ਨੂੰ ਸਿਰ ਝੁਕਾਈਏ, ਗੱਜ ਕੇ ਫਤਿਹ ਬੁਲਾਈਏ।